ਕਿੰਨੀ ਤੇਜ਼ੀ ਦੇ ਨਾਲ ਪਾਣੀ ਇਸ ਪੁਲ ਦੇ ਹੇਠਾਂ ਤੋਂ ਨਿਕਲ ਰਿਹਾ ਹੈ ਤੇ ਕਿਤੇ ਨਾ ਕਿਤੇ ਇਹ ਪਾਣੀ ਦੀ ਮਾਤਰਾ ਵੀ ਕਾਫੀ ਜ਼ਿਆਦਾ ਹੈ, ਸਪੀਡ ਵੀ ਕਾਫੀ ਜ਼ਿਆਦਾ ਹੈ। ਤੇ ਫਿਲਹਾਲ ਆਪਾਂ ਕਿਤੇ ਨਾ ਕਿਤੇ ਇਹ ਵਾਲਾ ਪੁਲ ਹੈ ਕਿਸਾਨਾਂ ਵਾਸਤੇ ਸਭ ਤੋਂ ਵੱਡੀ ਸਿਰਦਰਦੀ ਹੈ। ਸਿਰਦਰਦੀ ਇਸ ਕਰਕੇ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ। ਹਾਂਜੀ, ਸਾਰੇ ਭੈਣਾਂ ਤੇ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪੰਜ ਤਰੀਕ ਤੇ ਜਿਵੇਂ ਕਿ ਅਸੀਂ ਤੁਹਾਡੇ ਨਾਲ ਡੇਲੀ ਘੱਗਰ ਤੋਂ ਰਿਲੇਟਡ ਜਿਹੜੀ ਵੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਕੱਲ੍ਹ ਆਪਾਂ ਜਿਹੜੀ ਖਨੌਰੀ ਤੋਂ ਤੁਹਾਡੇ ਨਾਲ ਅਪਡੇਟ ਜਾਣਕਾਰੀ ਸਾਂਝੀ ਕੀਤੀ ਸੀਗੀ ਤੇ ਜਿਹੜਾ ਕੱਲ੍ਹ ਖਨੌਰੀ ਪਾਣੀ ਦਾ ਪੱਧਰ ਸੀਗਾ ਉਹ ਲਗਭਗ ਸੱਤ ਸੌ ਉਣੰਜਾ ਤੋਂ ਥੋੜ੍ਹਾ ਪਲੱਸ ਚੱਲ ਰਿਹਾ ਸੀਗਾ। ਤੇ ਫਿਲਹਾਲ ਹੁਣ ਆਪਾਂ ਖੜ੍ਹੇ ਸੀਗੇ ਜਾਖਲ ਜਾਖਲ ਪੁਲ ਦੇ ਉੱਪਰ ਤੇ ਜਾਖਲ ਪੁਲ ਤੋਂ ਜਿਹੜੀ ਅੱਜ ਫੇਰ ਦੁਬਾਰਾ ਤੁਹਾਡੇ ਨਾਲ ਇੱਕ ਨਵੀਂ ਜਾਣਕਾਰੀ ਜਿਹੜੀ ਸਾਂਝੀ ਕਰਦੇ ਹਾਂ। ਸਾਹਮਣੇ ਦੇਖ ਵੀ ਸਕਦੇ ਹੋ ਕਿ ਪਾਣੀ ਦਾ ਪੱਧਰ, ਪਾਣੀ ਜਿੱਦਾਂ ਪਹਿਲਾਂ ਚੱਲ ਰਿਹਾ ਸੀਗਾ, ਜਿਹੜੀ ਸਪੀਡ ਦੇ ਵਿੱਚ ਪਹਿਲਾਂ ਚੱਲ ਰਿਹਾ ਸੀਗਾ, ਉਨੀ ਕੁ ਸਪੀਡ ਦੇ ਵਿੱਚ, ਉਨੇ ਕੁ ਲੈਵਲ 'ਤੇ ਇੱਥੇ ਚੱਲ ਰਿਹਾ। ਤੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਫਿਲਹਾਲ ਹਜੇ ਵੀ ਕਿਸਾਨ ਭਰਾਵਾਂ ਦੇ ਵਿੱਚ, ਲਾਗੇ ਬੰਨੇ ਦੇ ਇਲਾਕੇ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਰਕਰਾਰ ਹੈ, ਕਿਉਂਕਿ ਪਾਣੀ ਦਿਨ ਬ ਦਿਨ ਵੱਧ ਜ਼ਰੂਰ ਰਿਹਾ ਹੈ। ਕਿਉਂਕਿ ਪਹਿਲਾਂ ਤਾਂ ਮੈਂ ਖਨੌਰੀ ਦੀ ਗੱਲ ਕਰਾਂ, ਖਨੌਰੀ ਜਿਹੜਾ ਕੱਲ੍ਹ ਪਾਣੀ ਦਾ ਪੱਧਰ ਸੀਗਾ ਸੱਤ ਸੌ ਉਣੰਜਾ ਤੋਂ ਪਲੱਸ ਸੀਗਾ ਤੇ ਹੁਣੇ ਸਵੇਰੇ ਸਵੇਰੇ ਇੱਕ ਵੀਰ ਨਾਲ ਗੱਲਬਾਤ ਹੋਈ ਹੈ ਔਰ ਮੈਂ ਤੁਹਾਡੇ ਨਾਲ ਸਕਰੀਨ 'ਤੇ ਸਾਂਝੀ ਵੀ ਕਰ ਦਿੰਦਾ ਉਹ ਜਾਣਕਾਰੀ, ਜਿਹੜਾ ਖਨੌਰੀ ਪਾਣੀ ਦਾ ਪੱਧਰ ਹੈ ਉਹ ਲਗਭਗ ਸੱਤ ਸੌ ਪੰਜਾਹ ਦੇ ਕਰੀਬ, ਸੱਤ ਸੌ ਪੰਜਾਹ ਤੋਂ ਥੋੜ੍ਹਾ ਜਿਹਾ ਇੱਕ ਦੋ ਪੁਆਇੰਟ ਥੱਲੇ ਹੈ, ਮਤਲਬ ਕਿ ਕੱਲ੍ਹ ਨਾਲੋਂ ਵਧਿਆ ਜ਼ਰੂਰ ਹੈ। ਤੇ ਇੱਕ ਥੋੜ੍ਹੀ ਜਿਹੀ ਰਾਹਤ ਦੀ ਖਬਰ ਇਹ ਹੈ ਕਿ ਜਿਹੜਾ ਪਾਣੀ ਹੈ ਉਹ ਫੁੱਟਾਂ ਦੀ ਬਜਾਏ ਇੰਚਾਂ ਦੇ ਵਿੱਚ ਵੱਧ ਰਿਹਾ ਹੈ, ਮਤਲਬ ਇੱਕ ਇੰਚ ਵੱਧ ਗਿਆ, ਦੋ ਇੰਚ ਵੱਧ ਗਿਆ, ਤਾਂ ਕਿਤੇ ਨਾ ਕਿਤੇ ਇਹ ਥੋੜ੍ਹੀ ਜਿਹੀ ਰਾਹਤ ਦੀ ਖਬਰ ਹੈ ਕਿ ਜੇਕਰ ਇੰਚਾਂ ਦੇ ਵਿੱਚ ਪਾਣੀ ਵੱਧਦਾ ਤਾਂ ਇੰਨਾ ਕੁ ਪਾਣੀ ਜ਼ਿਆਦਾ ਮਤਲਬ ਧੱਕਾ ਨਹੀਂ ਲੱਗਦਾ ਅਤੇ ਆਸਾਨੀ ਨਾਲ ਨਿਕਲਦਾ ਪਿਆ। ਅਤੇ ਜੇਕਰ ਪਾਣੀ ਇਸ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਵੱਧਦਾ ਹੈ, ਫੁੱਟਾਂ ਦੇ ਫੁੱਟਾਂ ਦੇ ਵਿੱਚ ਵੱਧਦਾ, ਤਾਂ ਕਿਤੇ ਨਾ ਕਿਤੇ ਉਹ ਕਿਸਾਨ ਭਰਾਵਾਂ ਵਾਸਤੇ ਬਹੁਤ ਵੱਡੀ ਦਿੱਕਤ ਕਰ ਸਕਦਾ। ਤਾਂ ਫਿਲਹਾਲ ਤਾਂ ਚਲੋ ਪਰਮਾਤਮਾ ਦੀ ਮਿਹਰ ਹੈ ਕਿ ਜਿੰਨੇ ਵੀ ਬੰਨ੍ਹ ਨੇ ਮੂਣਕ ਦੇ ਇਲਾਕੇ ਦੇ ਵਿੱਚ, ਚਾਂਦਪੁਰੇ ਦੇ ਇਲਾਕੇ ਦੇ ਵਿੱਚ ਜਾਂ ਪਿਛਲੇ ਮਕੋਟ ਸਾਹਿਬ ਦੇ ਇਲਾਕੇ ਦੇ ਵਿੱਚ, ਫਿਲਹਾਲ ਜਿੰਨੇ ਵੀ ਬੰਨ੍ਹ ਨੇ ਸਾਰੇ ਠੀਕ ਨੇ। ਤੇ ਖਨੌਰੀ ਦੀ ਇੱਕ ਵਾਰ ਦੁਬਾਰਾ ਤੋਂ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਕਿ ਖਨੌਰੀ ਜਿਹੜਾ ਅੱਜ ਕੱਲ੍ਹ ਦੀ ਬਜਾਏ ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ ਹੈ ਤੇ ਸੱਤ ਸੌ ਪੰਜਾਹ ਤੋਂ ਲਗਭਗ ਦੋ ਕੁ ਇੰਚ ਜਿਹੜਾ ਉਹ ਥੱਲੇ ਚੱਲ ਰਿਹਾ। ਤੇ ਫਿਲਹਾਲ ਹੁਣ ਆਪਾਂ ਜਾਖਲ ਪੁਲ 'ਤੇ ਖੜ੍ਹੇ ਸੀਗੇ ਤੇ ਜਾਖਲ ਪੁਲ ਤੋਂ ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਜਿਹੜਾ ਪੁਲ ਮਤਲਬ ਕਿ ਜ਼ਮੀਨੀ ਪੱਧਰ 'ਤੇ ਬਣਿਆ ਹੋਇਆ, ਉਹਦੇ ਨਾਲ ਪਾਣੀ ਪਹਿਲਾਂ ਵੀ ਟੱਚ ਕਰ ਰਿਹਾ ਸੀ ਤੇ ਫਿਲਹਾਲ ਹੁਣ ਉੱਥੋਂ ਦੇ ਕੀ ਹਾਲਾਤ ਨੇ ਵੀਡੀਓ ਦੇ ਜ਼ਰੀਏ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦਾ। ਫਿਲਹਾਲ ਹੁਣ ਆਪਾਂ ਉਸ ਪੁਲ ਵਾਲੀ ਸਾਈਡ ਚੱਲਦੇ ਹਾਂ, ਉਸ ਪੁਲ ਦੇ ਲਾਗੇ ਜਾ ਕੇ ਤੁਹਾਡੇ ਨਾਲ ਜਿਹੜੀ ਮੈਂ ਜਾਣਕਾਰੀ ਸਾਂਝੀ ਕਰਦਾ ਕਿ ਪਹਿਲਾਂ ਤਾਂ ਪਾਣੀ ਦੀ ਸਪੀਡ ਦੇਖੋ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਕਾਫੀ ਸਪੀਡ ਦੇ ਵਿੱਚ ਪਾਣੀ ਜਿਹੜਾ ਹੈ ਇਸ ਪੁਲ ਦੇ ਉੱਪਰ ਚੱਲ ਰਿਹਾ। ਤੇ ਸਾਹਮਣੇ ਦੇਖ ਸਕਦੇ ਹੋ ਜਿਹੜਾ ਜਾਖਲ ਪੁਰਾਣਾ ਪੁਲ ਜਿਹੜਾ ਬਣਿਆ ਹੋਇਆ ਹੈ, ਜਿਹੜਾ ਕਿ ਕਿਸਾਨ ਭਰਾਵਾਂ ਵਾਸਤੇ ਬਹੁਤ ਵੱਡੀ ਸਿਰਦਰਦੀ ਹੈ, ਕਿਉਂਕਿ ਜਦੋਂ ਵੀ ਇਸ ਪੁਲ ਨਾਲ ਡਾਫ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜਿਸ ਵੀ ਜਦੋਂ ਵੀ ਇਸ ਪੁਲ ਨਾਲ ਪਾਣੀ ਟੱਚ ਹੋਣਾ ਸ਼ੁਰੂ ਹੋ ਜਾਂਦਾ, ਤਾਂ ਕਿਤੇ ਨਾ ਕਿਤੇ ਜਿਹੜੇ ਪਿਛਲੇ ਇਲਾਕੇ ਨੇ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਜਾਂਦਾ। ਤੇ ਲਗਾਤਾਰ ਦੋ ਕੁ ਦਿਨ ਹੋ ਗਏ ਨੇ ਜਿਹੜਾ ਪਾਣੀ ਹੈ ਇਸ ਪੁਲ ਨਾਲ ਖਹਿ ਕੇ ਲੰਘ ਰਿਹਾ। ਤੇ ਫਿਲਹਾਲ ਕੱਲ੍ਹ ਦੀ ਤੁਲਨਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਕ ਦੋ ਇੰਚ ਪਾਣੀ ਦਾ ਪੱਧਰ ਵਧਿਆ ਹੈ। ਮੈਂ ਵੀ ਇੱਥੇ ਆਇਆ ਸੀਗਾ ਤੇ ਇੱਥੇ ਦੇ ਜਿਹੜੇ ਲਾਗੇ ਦੇ ਵਸਨੀਕ ਹੈ, ਕਿਸਾਨ ਭਰਾਵਾਂ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਕੱਲ੍ਹ ਨਾਲੋਂ ਇੱਕ ਦੋ ਇੰਚ ਜਿਹੜਾ ਪਾਣੀ ਦਾ ਪੱਧਰ ਇੱਥੇ ਵਧਿਆ। ਤੇ ਸਾਹਮਣੇ ਤੁਸੀਂ ਪੁਲ ਵੀ ਪੁਲ ਦੇਖ ਵੀ ਸਕਦੇ ਹੋ ਕਿ ਹਜੇ ਵੀ ਉਸ ਪੁਲ ਨਾਲ ਖਹਿ ਕੇ ਜਿਹੜਾ ਪਾਣੀ ਲੰਘ ਰਿਹਾ। ਤੇ ਕਿਤੇ ਨਾ ਕਿਤੇ ਜਿਹੜਾ ਪੁਲ ਹੈ ਕਿਸਾਨ ਭਰਾਵਾਂ ਵਾਸਤੇ ਬਹੁਤ ਵੱਡੀ ਸਰਦਰਦੀ ਹੈ, ਕਿਉਂਕਿ ਜਦੋਂ ਵੀ ਇਸ ਪੁਲ ਨੂੰ ਪਾਣੀ ਟੱਚ ਹੁੰਦਾ ਹੈ ਜਾਂ ਜ਼ਿਆਦਾ ਪੱਧਰ ਪਾਣੀ ਦਾ ਵੱਧਦਾ ਹੈ ਤੇ ਇੱਥੇ ਡਾਫ ਲੱਗਦੀ ਹੈ, ਜਿਸ ਕਰਕੇ ਜਿਹੜੇ ਪਿਛਲੇ ਇਲਾਕੇ ਨੇ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਚੜ੍ਹਦਾ ਹੈ ਤੇ ਕਿਤੇ ਨਾ ਕਿਤੇ ਜਿਹੜੇ ਨੱਕੇ ਬਣੇ ਹੋਏ ਨੇ ਉਹਨਾਂ ਦੇ ਟੁੱਟਣ ਦਾ ਖਤਰਾ ਵੱਧ ਜਾਂਦਾ ਹੈ। ਤੇ ਫਿਲਹਾਲ ਇਹ ਜਿਹੜੀ ਜਾਣਕਾਰੀ ਸੀਗੀ ਆਪਾਂ ਤੁਹਾਡੇ ਨਾਲ ਜਾਖਲ ਤੋਂ ਸਾਂਝੀ ਕਰ ਰਹੇ ਹਾਂ। ਤੇ ਪਾਣੀ ਦਾ ਪੱਧਰ ਵੱਧ ਜ਼ਰੂਰ ਜ਼ਰੂਰ ਰਿਹਾ, ਪਰ ਵੱਧ ਥੋੜ੍ਹਾ ਜਿਹਾ ਇਹ ਹੈ ਕਿ ਇੰਚਾਂ ਦੋ ਇੰਚਾਂ ਦੇ ਵਿੱਚ ਵੱਧ ਰਿਹਾ। ਖਨੌਰੀ ਤੋਂ ਵੀ ਤੁਹਾਡੇ ਨਾਲ ਮੈਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀ, ਖਨੌਰੀ ਕੱਲ੍ਹ ਦੀ ਤੁਲਨਾ ਦੇ ਵਿੱਚ ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ, ਕੱਲ੍ਹ ਸੱਤ ਸੌ ਉਣੰਜਾ ਤੋਂ ਥੋੜ੍ਹਾ ਜਿਹਾ ਪਲੱਸ ਸੀਗਾ ਤੇ ਅੱਜ ਜਿਹੜਾ ਲਗਭਗ ਸੱਤ ਸੌ ਪੰਜਾਹ ਦੇ ਕਰੀਬ, ਸੱਤ ਸੌ ਪੰਜਾਹ ਤੋਂ ਦੋ ਕੁ ਪੁਆਇੰਟ ਥੱਲੇ ਚੱਲ ਰਿਹਾ। ਤੇ ਇਹ ਜਿਹੜੀ ਸੀਗੀ ਜੀ ਪੰਜ ਤਰੀਕ ਦੀ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਫਿਲਹਾਲ ਅੱਜ ਸਾਂਝੀ ਕਰ ਰਿਹਾ। ਹੁਣ ਆਪਾਂ ਜਿਹੜਾ ਉਹ ਨਵਾਂ ਪੁਲ ਬਣਿਆ ਹੋਇਆ ਉਸ ਪੁਲ ਦੇ ਥੋੜ੍ਹਾ ਜਿਹਾ ਥੱਲੇ ਖੜ੍ਹੇ ਸੀ ਤੇ ਸਾਹਮਣੇ ਦੇਖ ਵੀ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ੀ ਦੇ ਨਾਲ ਅੱਗੇ ਨੂੰ ਵੱਧ ਰਿਹਾ ਹੈ ਤੇ ਪਾਣੀ ਦੀ ਮਾਤਰਾ ਵੀ ਕਾਫੀ ਜ਼ਿਆਦਾ ਹੈ, ਸਪੀਡ ਵੀ ਕਾਫੀ ਜ਼ਿਆਦਾ ਹੈ। ਤੇ ਫਿਲਹਾਲ ਆਪਾਂ ਉਹ ਪੁਰਾਣੇ ਪੁਲ ਕੋਲ ਵੀ ਚੱਲਦੇ ਹਾਂ, ਉਹ ਜਿਹੜਾ ਪੁਰਾਣਾ ਪੁਲ ਬਣਿਆ ਹੋਇਆ ਉੱਥੇ ਜਾ ਕੇ ਵੀ ਮੈਂ ਤੁਹਾਨੂੰ ਦਿਖਾਣਾ ਕਿ ਪਾਣੀ ਕਿੰਨੀ ਕੁ ਸਪੀਡ ਦੇ ਨਾਲ ਉੱਥੋਂ ਚੱਲ ਰਿਹਾ ਹੈ, ਪਾਣੀ ਦਾ ਕਿੰਨਾ ਕੁ ਲੈਵਲ ਹੈ ਤੇ ਕਿੰਨੇ ਖਤਰੇ ਦੀ ਗੱਲ ਹੈ। ਕਿਉਂਕਿ ਜਿਵੇਂ ਆਪਾਂ ਪਹਿਲਾਂ ਆਲਰੇਡੀ ਗੱਲ ਕਰ ਵੀ ਰਹੇ ਸੀਗੇ ਕਿ ਜਿਹੜਾ ਉਹ ਵਾਲਾ ਨਵਾਂ ਪੁਲ ਤਾਂ ਚਲੋ ਬਣ ਹੀ ਗਿਆ, ਪਰ ਜਿਹੜਾ ਉਹ ਪੁਰਾਣਾ ਪੁਲ ਹੈ ਹਜੇ ਵੀ ਉੱਥੇ ਖੜਿਆ ਹੋਇਆ, ਤਾਂ ਕਿਤੇ ਨਾ ਕਿਤੇ ਇਹ ਵਾਲਾ ਇੱਕ ਕਿਸਾਨਾਂ ਵਾਸਤੇ ਬਹੁਤ ਵੱਡੀ ਸਰਦਰਦੀ ਬਣਿਆ ਹੋਇਆ। ਸਰਦਰਦੀ ਇਸ ਕਰਕੇ ਹੈ ਕਿਉਂਕਿ ਇਹਦੇ ਨਾਲ ਡਾਫ ਲੱਗਦੀ ਹੈ, ਡਾਫ ਲੱਗਣ ਕਰਕੇ ਪਾਣੀ ਜਿਹੜੇ ਪਾਣੀ ਨੂੰ ਰੋਕ ਲੱਗਦੀ ਹੈ, ਰੋਕ ਲੱਗਣ ਕਰਕੇ ਕਿਤੇ ਨਾ ਕਿਤੇ ਇੱਥੇ ਆਣ ਕੇ ਪਾਣੀ ਦੀ ਸਪੀਡ ਘਟਣ ਕਰਕੇ ਪਿੱਛੇ ਜਿਹੜਾ ਪਾਣੀ ਹੈ ਉਹ ਚੜ੍ਹਨਾ ਸ਼ੁਰੂ ਹੋ ਜਾਂਦਾ। ਇੱਕ ਵਾਰ ਆਪਾਂ ਉੱਥੇ ਵੀ ਚੱਲਦੇ ਹਾਂ ਪੁਰਾਣੇ ਪੁਲ ਕੋਲ, ਉੱਥੇ ਜਾ ਕੇ ਵੀ ਤੁਹਾਨੂੰ ਮੈਂ ਦਿਖਾਣਾ ਕਿ ਪਾਣੀ ਕਿੰਨੇ ਕੁ ਲੈਵਲ 'ਤੇ ਜਿਹੜਾ ਕਿੰਨੀ ਕੁ ਸਪੀਡ ਦੇ ਵਿੱਚ ਉਸ ਪੁਲ ਦੇ ਵਿੱਚੋਂ ਹੇਠਾਂ ਦੀ ਲੰਘ ਰਿਹਾ। ਹੁਣ ਆਪਾਂ ਬਿਲਕੁਲ ਉਸ ਪੁਰਾਣੇ ਪੁਲ ਦੇ ਲਾਗੇ ਖੜ੍ਹੇ ਸੀ ਜਿਹੜਾ ਜਾਖਲ ਬਣਿਆ ਹੋਇਆ ਤੇ ਜਿਹਦੇ ਨਾਲ ਪਾਣੀ ਬਿਲਕੁਲ ਖਹਿ ਕੇ ਲੰਘ ਰਿਹਾ। ਤੇ ਕੁੱਲ ਮਿਲਾ ਕੇ ਗੱਲ ਕਰੀਏ ਕਿ ਇਹ ਜਿਹੜਾ ਪੁਲ ਹੈ ਡਾਫ ਦਾ ਕਾਰਨ ਬਣ ਰਿਹਾ। ਤੇ ਜਿਹੜਾ ਉਹ ਸਾਹਮਣੇ ਤੁਸੀਂ ਪੁਲ ਦੇਖ ਰਹੇ ਹੋ ਉਹ ਹੁਣ ਨਵਾਂ ਪੁਲ ਬਣਿਆ ਤੇ ਇਹ ਜਿਹੜਾ ਸੀਗਾ ਪਹਿਲਾ ਪੁਰਾਣਾ ਪੁਲ, ਜਿਹੜਾ ਪਹਿਲਾ ਪੁਰਾਣਾ ਫਿਲਹਾਲ ਹੁਣ ਵੀ ਇੱਥੇ ਹੈਗਾ। ਤਾਂ ਕਿਤੇ ਨਾ ਕਿਤੇ ਇਹ ਵਾਲਾ ਪੁਲ ਹੈ ਕਿਸਾਨਾਂ ਵਾਸਤੇ ਸਭ ਤੋਂ ਵੱਡੀ ਸਰਦਰਦੀ ਹੈ। ਸਰਦਰਦੀ ਇਸ ਕਰਕੇ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਕਿ ਇਸ ਪੁਲ ਨਾਲ ਬਹੁਤ ਜ਼ਿਆਦਾ ਡਾਫ ਲੱਗਦੀ ਹੈ ਤੇ ਡਾਫ ਲੱਗਣ ਕਰਕੇ ਜਿਹੜਾ ਪਾਣੀ ਦਾ ਪੱਧਰ ਵਧਾਉਣ ਵਿੱਚ ਇੱਕ ਮੁੱਖ ਕਾਰਨ ਇਸ ਪੁਲ ਦਾ ਜਿਹੜਾ ਹੈਗਾ। ਤੇ ਜਦੋਂ ਕਿਤੇ ਇਹ ਪੁਲ ਟੁੱਟੇਗਾ ਤਾਂ ਕਿਸਾਨਾਂ ਨੂੰ ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਰਾਹਤ ਮਿਲੂਗੀ। ਤੇ ਮੈਂ ਪਰਲੀ ਸਾਈਡ ਵੀ ਜਾ ਕੇ ਤੁਹਾਨੂੰ ਦਿਖਾਣਾ ਇੱਕ ਵਾਰੀ। ਤੇ ਫਿਲਹਾਲ ਆਪਾਂ ਇਸ ਪੁਲ ਦੇ ਪਰਲੀ ਸਾਈਡ ਵੀ ਚੱਲਦੇ ਹਾਂ, ਪਰਲੀ ਸਾਈਡ ਵੀ ਜਾ ਕੇ ਇੱਕ ਵਾਰ ਤੁਹਾਨੂੰ ਮੈਂ ਦਿਖਾਣਾ ਕਿ ਇੱਥੇ ਜਿਹੜਾ ਪਾਣੀ ਕਿਸ ਤਰੀਕੇ ਨਾਲ ਚੱਲ ਰਿਹਾ, ਪਾਣੀ ਕਿੰਨੀ ਕੁ ਸਪੀਡ ਦੇ ਵਿੱਚ ਜਿਹੜਾ ਇਸ ਪੁਲ ਦੇ ਥੱਲਿਓਂ ਦੀ ਹੇਠਾਂ ਦੀ ਲੰਘ ਰਿਹਾ।
ਤੇ ਫਿਲਹਾਲ ਹੁਣ ਆਪਾਂ ਪੁਲ ਦੇ ਦੂਸਰੀ ਸਾਈਡ ਖੜੇ ਸੀਗੇ ਤੇ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ ਕਿ ਕਿੰਨੀ ਤੇਜ਼ੀ ਦੇ ਨਾਲ ਪਾਣੀ ਇਸ ਪੁਲ ਦੇ ਹੇਠਾਂ ਤੋਂ ਨਿਕਲ ਰਿਹਾ ਹੈ। ਤੇ ਕਿਤੇ ਨਾ ਕਿਤੇ ਇਹ ਡਰ ਦਾ ਵੀ ਕਾਰਨ ਹੈ ਔਰ ਡਰ ਦਾ ਮਾਹੌਲ ਵੀ ਜ਼ਰੂਰ ਕਿਸਾਨ ਭਰਾਵਾਂ ਦੇ ਵਿੱਚ ਬਣਿਆ ਹੋਇਆ, ਕਿਉਂਕਿ ਜਿੰਨੀ ਦੇਰ ਇਸ ਪੁਲ ਨਾਲ ਪਾਣੀ ਖਹਿ ਕੇ ਲੰਘ ਰਿਹਾ ਜਾਂ ਇਸ ਪੁਲ ਨਾਲ ਡਾਫ ਲੱਗ ਰਹੀ ਹੈ, ਕਿਤੇ ਨਾ ਕਿਤੇ ਪਿਛਲੇ ਇਲਾਕਿਆਂ ਦੇ ਵਿੱਚ ਬੰਨਾਂ ਦੇ ਟੁੱਟਣ ਦਾ ਖਤਰਾ, ਬੰਨਾਂ ਦੇ ਵਿੱਚੋਂ ਰਿਸਾਵ ਦਾ ਖਤਰਾ ਉਹ ਬਣਿਆ ਹੋਇਆ। ਤੇ ਫਿਲਹਾਲ ਆਪਾਂ ਪਹਿਲਾਂ ਵੀ ਜਿਵੇਂ ਗੱਲਬਾਤ ਕਰ ਰਹੇ ਸੀਗੇ ਕਿ ਖਨੌਰੀ ਵੀ ਜਿਹੜਾ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਵਧਿਆ ਹੈ, ਤੇ ਇੱਕ ਰਾਹਤ ਦੀ ਖਬਰ ਇਹੀ ਹੈ ਕਿ ਜਿਹੜਾ ਪਾਣੀ ਹੈ ਉਹ ਵੱਧ ਇੰਚਾਂ ਦੇ ਵਿੱਚ ਰਿਹਾ, ਕਦੇ ਇੱਕ ਇੰਚ ਵੱਧ ਜਾਂਦਾ, ਦੋ ਇੰਚ ਵੱਧ ਜਾਂਦਾ, ਤਾਂ ਜਿਸ ਕਰਕੇ ਥੋੜੀ ਬਹੁਤੀ ਪਰਮਾਤਮਾ ਦੀ ਮਿਹਰ ਬਣੀ ਹੋਈ ਹੈ ਕਿ ਜਿੰਨੇ ਵੀ ਜਿਹੜੇ ਬੰਨ ਨੇ ਮੂਣਕ ਏਰੀਏ ਦੇ ਵਿੱਚ, ਚਾਹੇ ਉਹ ਚਾਂਦਪੁਰਾ ਹੋ ਗਿਆ ਜਾਂ ਪਿਛਲੇ ਇਲਾਕਿਆਂ ਦੇ ਵਿੱਚ, ਫਿਲਹਾਲ ਹਜੇ ਸਹੀ ਸਲਾਮਤ ਨੇ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਮੰਦਭਾਗੀ ਖਬਰ ਹਜੇ ਸੁਣਨ ਨੂੰ ਨਹੀਂ ਮਿਲੀ। ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਰਹੇਗੀ ਕਿ ਇਦਾਂ ਹੀ ਜਿਹੜਾ ਪਾਣੀ ਹੈ ਹੌਲੀ ਹੌਲੀ ਇੱਥੋਂ ਲੰਘ ਜੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਭਾਰੀ ਜਾਨੀ ਮਾਲੀ ਨੁਕਸਾਨ ਨਾ ਹੋਵੇ, ਤੇ ਪ੍ਰਮਾਤਮਾ ਅੱਗੇ ਸਾਡੀ ਇਹੀ ਅਰਦਾਸ ਰਹੇਗੀ। ਅੱਗੇ ਦੀ ਜੋ ਵੀ ਜਾਣਕਾਰੀ ਜਾਂ ਅਪਡੇਟ ਰਹਿੰਦੀ ਹੈ ਉਹ ਵੀਡੀਓਜ਼ ਦੇ ਰਾਹੀਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਸਾਡੀਆਂ ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ।